ਬਿਸਤ ਦੁਆਬ ਨਹਿਰ ਦੇ ਕਿਨਾਰੇ ਤੇ ਰੇਲਿੰਗ ਨਾ ਹੋਣ ਕਰਕੇ ਅੱਜ ਸਵੇਰੇ ਪੌਣੇ ਨੌ ਕੁ ਵਜੇ ਦੇ ਕਰੀਬ ਇਸ ਸੜਕ ਉੱਪਰ ਵੱਟਿਆਂ ਨਾਲ ਭਰਿਆ ਟਰਾਲਾ ਜਾ ਰਿਹਾ ਸੀ। ਸੜਕ ਉੱਪਰ ਅੱਗਿਓਂ ਦੂਸਰੇ ਪਾਸਿਓਂ ਆ ਰਹੇ ਟਰਾਲੇ ਨੂੰ ਸਾਈਡ ਦੇਣ ਤੇ ਨਹਿਰ ਦਾ ਕਿਨਾਰਾ ਨਾ ਹੋਣ ਕਰਕੇ ਪਾਣੀ ਦੀ ਭਰੀ ਹੋਈ ਨਹਿਰ ਵਿੱਚ ਟਰਾਲਾ ਡਿੱਗ ਪਿਆ ਤੇ ਪਾਣੀ ਵਿੱਚ ਪਲਟ ਗਿਆ। ਮੌਕੇ ਤੇ ਡਰਾਈਵਰ ਆਪਣੀ ਜੱਦੋ-ਜਹਿਦ ਨਾਲ ਗੱਡੀ ਵਿੱਚੋਂ ਬਾਹਰ ਨਿਕਲਣ ਵਿੱਚ ਸਫਲ ਰਹਿਣ ਕਰਕੇ ਉਸ ਦਾ ਬਚਾਅ ਹੋ ਗਿਆ। ਇਹ ਟਰਾਲਾ ਗੜਸ਼ੰਕਰ ਤੋਂ ਅਬੋਹਰ ਨੂੰ ਵਾਇਆ ਮੇਹਟੀਆਣਾ ਜਾ ਰਿਹਾ, ਜਿਸ ਨੂੰ ਡਰਾਈਵਰ ਮਨੋਜ ਕੁਮਾਰ ਚੱਲਾ ਰਿਹਾ ਸੀ। ਜਦਕਿ ਇਸ ਬਿਸਤ ਦੁਆਬ ਨਹਿਰ ਵਿੱਚ ਦੂਸਰੇ ਤੀਸਰੇ ਦਿਨ ਨਿੱਤ ਇਸ ਤਰ੍ਹਾਂ ਦੇ ਹਾਦਸੇ ਹੋ ਰਹੇ ਹਨ। ਨਾ ਤਾਂ ਨਹਿਰ ਵਿਭਾਗ ਦੇ ਅਧਿਕਾਰੀ ਇਸ ਪਾਸੇ ਗੌਰ ਕਰ ਰਹੇ ਹਨ, ਨਾ ਹੀ ਜਨਤਾ ਦੇ ਹਿਤੈਸ਼ੀ ਕਹਾਉਣ ਵਾਲੇ ਲੀਡਰ ਇਸ ਪਾਸੇ ਵੱਲ ਗੌਰ ਕਰ ਰਹੇ ਹਨ। ਪਰ ਦੁੱਖ ਦੀ ਗੱਲ ਇਹ ਹੈ ਕਿ ਇਸ ਆਮ ਸੜਕ ਉੱਪਰ ਵੱਡੇ ਟਰਾਲੇ ਆਪਣਾ ਟੋਲ ਪਲਾਜ਼ਾ ਬਚਾਉਣ ਲਈ ਜਿੱਥੇ ਲੰਘਦੇ ਸੜਕ ਦਾ ਨੁਕਸਾਨ ਕਰ ਰਹੇ, ਉੱਥੇ ਆਮ ਜਨਤਾ ਲਈ ਵੀ ਲਾਈਨ ਲਾ ਕੇ ਲੰਘਦੇ ਟਿੱਪਰਾਂ ਤੇ ਟਰਾਲਿਆਂ ਕਰਕੇ ਦੇਰ ਸਵੇਰ ਇਸ ਸੜਕ ਉੱਪਰ ਸਫ਼ਰ ਕਰਨਾ ਵੀ ਬਹੁਤ ਮੁਸ਼ਕਿਲ ਹੈ। ਇਲਾਕੇ ਦੀ ਜਨਤਾ ਨੇ ਨਹਿਰ ਵਿਭਾਗ ਦੇ ਉੱਚ ਅਧਿਕਾਰੀਆਂ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਉੱਪਰ ਜਲਦੀ ਤੋਂ ਜਲਦੀ ਰੇਲਿੰਗ ਲਗਾਈ ਜਾਵੇ।